ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਸਮੇਂ ਮੈਂ ਖੜਾ ਹੈਗਾ ਗੁਰਦੁਆਰਾ ਅੜੀਸਰ ਬਰਨਾਲਾ ਵਿੱਚ ਤੇ ਟਾਈਮ ਹੋ ਗਿਆ ਅੱਠ ਵੱਜ ਕੇ ਅਠੱਤੀ ਮਿੰਟ ਤੇ ਦਿਨ ਹੋ ਗਿਆ ਅੱਜ ਵੀਰਵਾਰ ਤੇ ਮਹੀਨਾ ਦਸੰਬਰ ਦਾ ਤੇ ਤਰੀਕ ਹੋ ਗਈ ਤੁਹਾਡੀ ਅੱਜ ਚਾਰ ਦਸੰਬਰ ਤੇ ਸੰਨ ਦੋ ਹਜ਼ਾਰ ਪੱਚੀ। ਤੇ ਅੱਜ ਆਪਾਂ ਅੱਗੇ ਵਧਣਾ ਹੈ ਮੋਗਾ ਸਾਈਡ ਨੂੰ ਤੇ ਪਹਿਲੇ ਆ ਗੁਰੂ ਘਰ ਦੋ ਨੇ ਇੱਥੇ ਬਰਨਾਲਾ ਵਿੱਚ, ਇਹਨਾਂ ਦੇ ਦਰਸ਼ਨ ਕਰਦੇ ਹਾਂ ਆਪਾਂ ਤੇ ਇਹਨਾਂ ਦੇ ਇਤਿਹਾਸ ਦੀ ਸਾਂਝ ਜਿਹੜੀ ਆ ਪਾਉਂਦੇ ਹਾਂ। ਆ ਤੁਸੀਂ ਦਰਸ਼ਨ ਕਰ ਸਕਦੇ ਹੋ ਇਸ ਟਾਈਮ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦੀ। ਇਤਿਹਾਸ ਦੀ ਆਪਾਂ ਸਾਂਝ ਪਾਉਂਦੇ ਹਾਂ। ਇਤਿਹਾਸ ਲਿਖਿਆ ਜੀ ਗੁਰਦੁਆਰਾ ਸਾਹਿਬ ਦਾ, ਇਸ ਜਗ੍ਹਾ ਤੁਸੀਂ ਪੜ੍ਹ ਸਕਦੇ ਹੋ। ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਧੰਨ ਸ਼੍ਰੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਸਤਾਰਾਂ ਸੌ ਬਾਈ ਵਿਕਰਮੀ ਸੰਨ ਸੋਲਾਂ ਸੌ ਪੈਂਹਠ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡ ਮੂਲੋਵਾਲ, ਰੰਗੀਆਂ ਸੇਖਾ ਅਤੇ ਕੱਟੂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਪਿੰਡ ਹੰਡਾਇਆ ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕਾ ਗੁਰੂਸਰ ਸਾਹਿਬ ਉਪਰੰਤ ਗੁਰੂ ਸਾਹਿਬ ਹੰਡਿਆਇਆ ਵਿਖੇ ਹੀ ਕੱਚੇ ਗੁਰਦੁਆਰਾ ਸਾਹਿਬ ਆਏ ਤੇ ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਪਿੰਡ ਧੌ ਧੌਲਾ ਵੱਲ ਨੂੰ ਚੱਲ ਪਏ। ਜਦੋਂ ਗੁਰੂ ਸਾਹਿਬ ਪਿੰਡ ਹੰਡਾਇਆ ਅਤੇ ਧੌ ਧੌਲਾ ਦੀ ਹੱਦ ਪਾ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਵੱਲ ਨਹੀਂ ਜਾ ਰਿਹਾ ਸੀ। ਜਦ ਘੋੜਾ ਅੱਗੇ ਨਾ ਤੁਰਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਕੀ ਕਾਰਨ ਹੈ, ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਤੰਬਾਕੂ ਦਾ ਖੇਤ ਹੋਣ ਕਾਰਨ ਘੋੜਾ ਅੱਗੇ ਨਹੀਂ ਚੱਲ ਰਿਹਾ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਤੋਂ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ ਤੇ ਇਹਨਾਂ ਨੇ ਇਹਨਾਂ ਤੇ ਇਹਨਾਂ ਨੇ ਗੁਰੂ ਮਿੱਤ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਬਚਨ ਕਹਿ ਕੇ ਗੁਰੂ ਸਾਹਿਬ ਆਪਣੇ ਨਾਲ ਸੰਗਤਾਂ ਸਮੇਤ ਪਿੰਡ ਸੋਹੀਵਾਲ ਵੱਲ ਨੂੰ ਚੱਲ ਪਏ। ਇੱਥੇ ਅੱਜ ਕੱਲ੍ਹ ਗੁਰਦੁਆਰਾ ਸੋਹਿਆਣਾ ਸਾਹਿਬ ਸਥਿਤ ਸਥਿਤ ਹੈ। ਇਹ ਗੁਰਦੁਆਰਾ ਅੜੀਸਰ ਸਾਹਿਬ ਜੀ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਨੇ ਆਪਣੇ ਕਰ ਕਮਲਾਂ ਨਾਲ ਚੌਵੀ ਦਸੰਬਰ ਉੱਨੀ ਸੌ ਸਤਾਨਵੇਂ ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਅੱਜ ਕੱਲ੍ਹ ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਤੇ ਬਾਬਾ ਮਹਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਜਥੇਦਾਰ ਬਾਬਾ ਬਾਬੂ ਜੀ ਕਰਵਾ ਰਹੇ ਹਨ। ਜਥੇਦਾਰ ਬਾਬਾ ਬਾਬੂ ਜੀ ਦਾ ਕੰਟੈਕਟ ਨੰਬਰ ਦਿੱਤਾ ਹੋਇਆ ਜੀ। ਚਲੋ ਦਰਸ਼ਨ ਕਰਦੇ ਹਾਂ ਜੀ ਗੁਰੂ ਘਰ ਦੇ ਅੰਦਰ। ਗੁਰੂ ਘਰ ਦਾ ਅੰਦਰ ਪ੍ਰਕਾਸ਼ ਸੁਸ਼ੋਭਿਤ ਹੈ।
ਇੱਕ ਪਾਸਾ ਉਹਨਾਂ ਨੇ ਬੰਦ ਕੀਤਾ ਹੈ, ਦੂਜੇ ਪਾਸੇ ਦੀ ਜਾਂਦੇ ਹਾਂ। ਐਂਟਰੀ ਬੰਦ ਕੀਤੀ ਹੈ, ਕੀ ਗੱਲ? ਇੱਧਰ ਨਿਕਲ ਜਾਂਦੇ ਹਾਂ। ਹਾਂ, ਵਾਹਿਗੁਰੂ ਸਤਿਨਾਮ। ਅੱਛਾ ਅੱਛਾ, ਕੰਮ ਚੱਲਣ ਕਰਕੇ ਥੋੜ੍ਹਾ ਉਹਨਾਂ ਨੇ ਬੰਦ ਕੀਤਾ ਹੋਇਆ ਇੱਧਰੋਂ ਐਂਟਰੀ। ਅਤੇ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰੂ ਮਹਾਰਾਜ ਦੇ ਅੱਗੇ। ਅੰਦਰ ਤੋਂ ਹਾਲ ਹੈ ਗੁਰੂ ਮਹਾਰਾਜ ਦਾ, ਅੰਦਰ ਪ੍ਰਕਾਸ਼ ਦੇਖ ਸਕਦੇ ਹੋ ਤੁਸੀਂ। ਇਹ ਮਹਾਰਾਜ ਦੇ ਪ੍ਰਕਾਸ਼ ਦੇ ਤੁਸੀਂ ਦਰਸ਼ਨ ਕੀਤੇ ਹੈ। ਹੁਣ ਆਪਾਂ ਲੈਫਟ ਸਾਈਡ ਦੇ ਉੱਤੇ ਜਿਹੜਾ ਹੈ ਸਰੋਵਰ ਸਰ ਹੈ, ਸਰੋਵਰ ਸਾਹਿਬ ਦੇ ਦਰਸ਼ਨ ਆਪਾਂ ਕਰਦੇ ਹਾਂ। ਗੁਰਦੁਆਰਾ ਅੜੀਸਰ ਸਾਹਿਬ ਦੇ ਵਿੱਚ ਜੋ ਵੀ ਲੋਕਾਂ ਦੇ ਕੰਮ ਅੜੇ ਵਗੈਰਾ ਹੁੰਦੇ ਆ, ਫਸੇ ਹੁੰਦੇ ਆ, ਜਿਹੜੇ ਨਹੀਂ ਹੁੰਦੇ ਹੈਗੇ ਜਾਂ ਨਾ ਹੋਣ ਹੋਣ ਵਿੱਚ ਮੁਸ਼ਕਲਾਂ ਹੁੰਦੀਆਂ ਹੈਗੀਆਂ, ਜਿਹੜੇ ਨਹੀਂ ਕਿਸੇ ਤਰੀਕੇ ਨਾਲ ਸਿਰੇ ਚੜ੍ਹਦੇ, ਤੇ ਉਹ ਫਿਰ ਜਿਹੜੇ ਹੈ ਗੁਰੂ ਘਰ ਇੱਥੇ ਸੁੱਖਣ ਕਰਦੇ ਆ, ਆਪਣੀ ਅਰਦਾਸ ਕਰਦੇ ਆ। ਅਤੇ ਅਰਦਾਸ ਕਰਨ ਉਪਰੰਤ ਜਿਹੜਾ ਹੈ ਅਤੇ ਆਪਣਾ ਜੋ ਵੀ ਭਜਨ ਬੰਦਗੀ ਕਰਦੇ, ਉਸ ਤੋਂ ਬਾਅਦ ਉਹਨਾਂ ਦਾ ਕੰਮ ਜਿਹੜੇ ਸਾਰੇ ਸੰਪੂਰਨ ਹੁੰਦੇ ਆ। ਅਤੇ ਲੋਕ ਫਿਰ ਜਿਹੜਾ ਹੈ ਇਸ ਸਥਾਨ ਦੇ ਉੱਤੇ ਆਪਣਾ ਖੁਸ਼ੀ ਦੇ ਨਾਲ ਫਿਰ ਕੁਛ ਕੋਈ ਜੋ ਮੰਨਤ ਮੰਗਦੇ, ਉਸ ਹਿਸਾਬ ਨਾਲ ਕੋਈ ਮਠਿਆਈ ਚਾੜ੍ਹਦਾ। ਲੱਡੂਆਂ ਦੇ ਖਾਸ ਕਰਕੇ ਡੱਬੇ ਜਿਹੜੇ ਆ ਚਾੜ੍ਹੇ ਜਾਂਦੇ ਆ। ਅਤੇ ਗੁਰੂ ਘਰ ਦਾ ਲੰਗਰ ਹੈ ਇੱਥੇ, ਚਾਹ ਦਾ ਔਰ ਪ੍ਰਸਾਦੇ ਦਾ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ ਹੈ। ਬਹੁਤ ਵਧੀਆ ਪ੍ਰਬੰਧ ਹੈ ਜੀ, ਸਾਫ਼ ਸਫਾਈ ਬਹੁਤ ਹੈ ਗੁਰਦੁਆਰਾ ਸਾਹਿਬ 'ਚ ਅਤੇ ਸੰਗਤਾਂ ਇੱਥੇ ਤੇ ਲੰਗਰ ਹਾਲ ਆ, ਚੌਵੀ ਘੰਟੇ ਇੱਥੇ ਲੰਗਰ ਪ੍ਰਸਾਦੇ ਚੱਲਦੇ ਆ। ਰਹਿਣ ਦਾ ਪ੍ਰੋਪਰ ਇੱਥੇ ਸ- ਪ੍ਰਬੰਧ ਹੈਗਾ ਜੀ। ਤੇ ਸਾਫ ਸੁਥਰਾ ਗੁਰਦੁਆਰਾ ਸਾਹਿਬ ਆ, ਖੁੱਲ੍ਹਾ ਹੈ, ਪਾਰਕਿੰਗ ਖੁੱਲ੍ਹੀ ਹੈ ਤੇ ਲ- ਸੰਗਤਾਂ ਦੀ ਕਾਫੀ ਆਮਦਨ ਰਹਿੰਦੀ ਹੈ ਜੀ ਇੱਥੇ, ਕਿਉਂਕਿ ਲੋਕ ਜਿਹੜੇ ਹੈ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਉਪਰੰਤ ਇੱਥੇ ਆਪਣੀ ਜਿਹੜਾ ਹੈ ਦਰਸ਼ਨ ਕਰਨ ਨੂੰ ਆਉਂਦੇ ਆ ਤੇ ਗੁਰੂ ਮਹਾਰਾਜ ਦੇ ਮਹਾਰਾਜ ਦੇ ਜਿਹੜੇ ਹੈ ਆਸ਼ੀਰਵਾਦ ਲੈਂਦੇ ਹੈ। ਤੇ ਅੜੀ ਸਾਹਿਬ ਗੁਰਦੁਆਰਾ ਦਾ ਇਤਿਹਾਸ ਆਪਾਂ ਬਹੁਤ ਵਾਰ ਆਪਾਂ ਸੁਣਿਆ ਹੋਵੇਗਾ ਢਾਡੀ ਸਿੰਘਾਂ ਤੋਂ, ਕਥਾ ਵਾਚਕਾਂ ਤੋਂ, ਕਿ ਗੁਰੂ ਸਾਹਿਬ ਦਾ ਘੋੜਾ ਉੱਥੇ ਅੜੀ ਕਰ ਗਿਆ ਸੀ, ਅੱਗੇ ਨਹੀਂ ਸੀ ਜਾ ਰਿਹਾ ਸੀ ਤੰਬਾਕੂ ਦੇ ਖੇਤ ਦੇ ਵਿੱਚ। ਤੇ ਇਹ ਜਿਹੜਾ ਸਥਾਨ ਹੈ ਜੀ ਉਹੀ ਹੈ ਜੀ। ਤੇ ਗੁਰੂ ਸਾਹਿਬ ਦੇ ਵਚਨਾਂ ਮੁਤਾਬਕ ਇੱਥੇ ਜਿਹੜੇ ਲੋਕ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਪਣੀ ਸੁੱਖਣ ਕਰਦੇ ਆ, ਉਹ ਉਹਨਾਂ ਦਾ ਕੰਮ ਜਿਹੜਾ ਹੈ ਅਟਲ ਰੂਪ ਦੇ ਵਿੱਚ ਹੁੰਦਾ ਹੈ। ਤੇ ਤਕਰੀਬਨ ਇੱਥੇ ਜਿਹੜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿਹੜੀ ਸੰਗਤਾਂ ਦੀ ਜਿਹੜੀ ਆਮਦ ਹੈ, ਚੌਵੀ ਘੰਟੇ ਜਿਹੜੀ ਹੈ ਚੱਲਦੀ ਰਹਿੰਦੀ ਹੈ। ਤੇ ਪ੍ਰਬੰਧ ਬਹੁਤ ਵਧੀਆ ਜੀ। ਤੇ ਇੱਧਰ ਸਾਰਾ ਜਿਹੜਾ ਹੈ ਜੋੜਾ ਘਰ ਹੈ ਬਾਹਰ ਮੇਨ, ਤੇ ਪ੍ਰਸਾਦ ਘਰ ਇੱਧਰਲੇ ਪਾਸੇ, ਤੇ ਤੇ ਇੱਧਰਲੇ ਪਾਸੇ ਬਾਹਰ ਤੁਹਾਡਾ ਇੱਕ ਪਾਸੇ ਬਾਥਰੂਮ ਬਣੇ ਹੋਏ ਆ। ਇੱਕ ਆ ਗੁਰੂ ਸਾਹਿਬ ਦਾ ਕਿਤੇ ਪੁਰਾਣੇ ਟਾਈਮ ਦਾ ਜਿਹੜਾ ਹੈ ਛੋਟਾ ਜਿਹੜਾ ਹੈ ਬਖਸ਼ੀ ਸਿੰਘ ਪਿੰਡ ਤਲਵੰਡੀ ਸੇਵਾ ਕਰਵਾਈ ਲਛਮਣ ਰਾਮ ਜੀ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਤੇ ਅੱਗੇ ਚੱਲਦੇ ਹਾਂ ਤੇ ਬਾਹਰੋਂ ਇੱਧਰ ਅੰਦਰ ਵੜਦੇ ਸਾਰ ਹੀ ਰਾਈਟ ਸਾਈਡ ਦੇ ਉੱਤੇ ਜਿਹੜੇ ਹੈ ਵਾਸ਼ਰੂਮ ਵਗੈਰਾ ਹੈ। ਇਹ ਗੁਰਦੁਆਰਾ ਦਾ ਬਾਹਰ ਦਾ ਪਾਸਾ ਹੈ, ਤੁਸੀਂ ਦੇਖ ਸਕਦੇ ਹੋ। ਬਾਹਰ ਬਾਜ਼ਾਰ ਆ, ਇਹ ਪਾਸਾ ਖੱਬੇ ਪਾਸੇ ਨੂੰ ਜਿਹੜਾ ਹੈ ਚੱਲ ਜਾਂਦਾ ਸਿੱਧਾ ਬਰਨਾਲਾ ਸ਼ਹਿਰ ਨੂੰ, ਤੇ ਇੱਧਰ ਜਿਹੜਾ ਹੈ ਪਿੰਡਾਂ ਨੂੰ ਜਿਹੜਾ ਪਾਸਾ ਹੈ ਜਾਂਦਾ ਹੈ ਸੜਕ ਜਿਹੜੀ ਹੈ ਤੋੜੇ ਪਿੰਡਾਂ ਨੂੰ ਨਿਕਲ ਜਾਂਦੀ ਸੜਕ ਇੱਧਰ ਵਾਲੀ। ਅਸਲ ਤੁਸੀਂ ਦੁਕਾਨਾਂ, ਪਾਰਕਿੰਗ ਵਗੈਰਾ, ਗੱਡੀਆਂ ਬਾਹਰ ਲੱਗੀਆਂ ਹੋਈਆਂ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆ ਸ਼ਹਿਰ ਦੁਕਾਨਾਂ ਦੇ ਨਾਲ ਭਰਪੂਰ ਹੈ। ਤੇ ਇਹ ਗੁਰੂ ਸਾਹਿਬ ਦਾ ਜਿਹੜਾ ਹੈ ਮੇਨ ਗੁਰਦੁਆਰਾ ਸਾਹਿਬ ਦਾ ਗੇਟ ਹੈ, ਜਿੱਥੇ ਆਪਾਂ ਐਂਟਰੀ ਲੈ ਕੇ ਅੰਦਰ ਜਾਂਦੇ ਹੈਗੇ। ਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਅਦ ਵਿੱਚ ਚੱਲਾਂਗੇ ਲਾਗੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਉੱਥੇ। ਤੇ ਹੁਣ ਆਪਾਂ ਜਿਹੜਾ ਕਿ ਚਾਲੇ ਪਾਵਾਂਗੇ, ਕਿਉਂਕਿ ਹੁਣ ਟਾਈਮ ਹੋ ਚੁੱਕਾ, ਸਮਾਂ ਹੋ ਚੁੱਕਾ ਅੱਗੇ ਵਧਣ ਦਾ।
ਹਾਂ ਚੱਲੇ ਬਾਈ, ਚੱਲਦੇ ਹਾਂ ਜੀ, ਹੁਣ ਟਾਈਮ ਆ ਗਿਆ ਅੱਗੇ ਵਧਣ ਦਾ। ਤੇ ਇੱਕ ਗੁਰਦੁਆਰਾ ਹੋਰ ਹੈ ਇੱਥੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲੇ ਪੜ੍ਹਦੇ ਹਾਂ ਇਤਿਹਾਸ ਤੇ ਨਾਲੇ ਉੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਵੀਡੀਓਗ੍ਰਾਫੀ ਕਰਦੇ ਹਾਂ। ਲੰਗਰ ਪਾਣੀ ਛਕ ਲਿਆ ਹੈ, ਇਸ਼ਨਾਨ ਪਾਣੀ ਹੋ ਗਿਆ, ਵਧੀਆ ਰਿਹਾ ਰਾਤ ਟਿਕਾਣਾ। ਤੇ ਹੁਣ ਆਪਾਂ ਪਾਈਏ ਇੱਥੋਂ ਚੱਲੇ ਆਪਾਂ ਅਗਲੇ ਪਾਸੇ ਤੇ ਕਰੀਏ ਸਵਾਰੀ
ਪੁੱਛ ਲਾਂਗੇ ਜੀ ਦਸ ਪੰਦਰਾਂ ਮਿੰਟ।
ਸਾਈਕਲ ਦੀ ਇੱਥੋਂ। ਤੇ ਆਹ ਹੈ ਗੁਰਦੁਆਰਾ ਸਾਹਿਬ ਦਾ ਰੋਡ ਦਾ ਦ੍ਰਿਸ਼। ਵਾਹਿਗੁਰੂ ਵਾਹਿਗੁਰੂ। ਆਹ ਰੋਡ ਪੈ ਗਏ ਜੀ ਆਪਾਂ ਬਰਨਾਲੇ ਵਾਲੀ ਸਾਈਡ। ਤੇ ਜੀ ਪੀ ਐਸ ਲਈਏ ਲਾ, ਤੇ ਵੈਸੇ ਤਾਂ ਪਤਾ ਹੁਣ ਇੱਥੋਂ ਕੱਲ੍ਹ ਆਏ ਸੀ ਆਪਾਂ ਗੁਰਦੁਆਰਾ ਸਾਹਿਬ ਨੂੰ ਪਹਿਲੇ ਜਾਣਾ, ਉਸ ਤੋਂ ਬਾਅਦ ਫਿਰ ਅੱਗੇ ਜੀ ਪੀ ਐਸ ਦੀ ਵਰਤੋਂ ਕਰਨੀ ਪੈਣੀ ਹੈ। ਸਵੇਰ ਦਾ ਸਮਾਂ ਹੈ, ਕੋਈ ਨੌ ਵੱਜ ਕੇ ਤੇ ਪੰਜ ਮਿੰਟ ਦਾ ਟਾਈਮ ਹੋ ਗਿਆ ਤੇ ਟਰੈਵਲ ਘੱਟ ਹੀ ਹੈ ਅੱਜ, ਸੱਠ ਪੈਂਹਠ ਕਿਲੋਮੀਟਰ ਦਾ ਹੈਗਾ ਆ ਤੇ ਵਾਧੇ ਆ ਉੱਧਰ ਨੂੰ। ਇਸ ਟਾਈਮ ਅਸੀਂ ਹੰਡਿਆਇਆ ਪਿੰਡ ਦੇ ਵਿੱਚੋਂ ਦੀ ਜਿਹੜਾ ਹੈ ਨਾ ਜਾਣ ਡਏ ਆ, ਜਿੱਥੇ ਗੁਰਦੁਆਰਾ ਅੜੀਸਰ ਸਾਹਿਬ ਹੈਗਾ। ਤੇ ਕਾਫੀ ਵੱਡਾ ਪਿੰਡ ਹੈ ਇਹ, ਵਿੱਚ ਕੁਛ ਵਿੱਚੋਂ ਦੀ ਜਾਣਾ ਪੈਂਦਾ ਹੈ ਅੜੀਸਰ ਸਾਹਿਬ ਨੂੰ। ਤੇ ਇਹ ਹੁਣ ਇਸ ਟਾਈਮ ਗੁਰਦੁ ਪਿੰਡ ਦੇ ਵਿੱਚੋਂ ਲੰਘੀ ਜਾਂਦੇ ਹਾਂ, ਦੂਜੇ ਗੁਰਦੁਆਰਾ ਸਾਹਿਬ ਨੂੰ ਜਾਣਾ, ਉੱਥੋਂ ਫਿਰ ਸਿੱਧੇ ਬਾਹਰ ਨੂੰ ਬਰਨਾਲੇ ਨੂੰ ਹੋ ਜਾਣਾ। ਇਹ ਬਰਨਾਲੇ ਤੋਂ ਕੋਈ ਸਾਢੇ ਚਾਰ ਪੰਜ ਕਿਲੋਮੀਟਰ ਦੇ ਕਰੀਬ ਬਾਹਰ ਹੈ ਪਿੰਡਾਂ ਵਾਲੇ ਪਾਸੇ ਨੂੰ ਗੁਰਦੁਆਰਾ ਅੜੀਸਰ ਸਾਹਿਬ ਜਿਹੜਾ ਪੈਂਦਾ ਹੈਗਾ। ਇੱਧਰ ਇੱਕ ਚੀਜ਼ ਮੈਂ ਦੇਖੀ ਮਾਨਸਾ ਤੋਂ ਲੈ ਕੇ ਇੱਥੇ ਤੱਕ ਆ ਵੀ ਹੁਣ ਵੀ ਦੇਖ ਰਹੇ ਹੋ ਤੁਸੀਂ, ਇਲੈਕਟ੍ਰੀਕਲ ਸਕੂਟਰੀ ਜਿਹੜੀ ਹੈ ਬਹੁਤ ਲੋਕਾਂ ਵਰਤਦੇ ਆ ਇੱਧਰ, ਬਹੁਤ ਜ਼ਿਆਦਾ ਇਲੈਕਟ੍ਰੀਕਲ ਸਕੂਟਰੀ ਇੱਧਰ ਜਿਹੜੀ ਹੈ ਸੇਲ ਹੈਗੀ ਹੈ।
ਸੋ ਕਾਫੀ ਲੋਕ ਫਿਰ ਮਤਲਬ ਅਡਾਪਟਿਵ ਹੈਗੇ ਆ, ਨਵੀਂ ਚੀਜ਼ ਨੂੰ ਸਵੀਕਾਰ ਕਰਦੇ ਆ। ਨਹੀਂ ਤੇ ਬਾਕੀ ਜ਼ਿਲ੍ਹਿਆਂ 'ਚ ਇਹ ਚੀਜ਼ ਕਿਤੇ ਵੀ ਮੈਨੂੰ ਥਰੂ ਆਊਟ ਰਾਜਸਥਾਨ, ਹਰਿਆਣਾ, ਆਪਣਾ ਬਾਕੀ ਪੰਜਾਬ ਦਾ ਪਾਰਟ ਕਿਤੇ ਦੇਖਣ ਨੂੰ ਨਹੀਂ ਮਿਲੀ ਇਹ ਚੀਜ਼, ਜਿੰਨੀ ਇੱਥੇ ਜ਼ਿਆਦਾ ਇਲੈਕਟ੍ਰੀਕਲ ਸਕੂਟਰੀ ਜਿਹੜੀ ਹੈ ਦੇਖਣ ਨੂੰ ਮਿਲੀ ਹੈਗੀ ਆ। ਤੇ ਹੁਣ ਅਸੀਂ ਲਗਭਗ ਜਿਹੜਾ ਗੁਰਦੁਆਰਾ ਸਾਹਿਬ ਦੇ ਆ ਗਏ ਆ ਲਾਗੇ। ਗੁਰਦੁਆਰਾ ਸਾਹਿਬ ਦੇ ਲਾਗੇ ਗਏ ਆ, ਬਸ ਥੋੜ੍ਹਾ ਹੀ ਵਕਫਾ ਹੈ। ਹੰਡਿਆਇਆ ਬਰਨਾਲਾ। ਸਕੂਲ ਟਾਈਮ ਹੋ ਗਿਆ, ਡੇ ਉਹਨਾਂ ਦਾ ਡਰਮ ਸੈੱਟ ਵੱਜਣ। ਇੱਦਾਂ ਦਾ ਕੋਈ ਸੀਨ ਹੈ ਸ਼ਹਿਰ ਦਾ ਹੈਗਾ। ਕਰਮ ਸਿੰਘ ਜੀ ਮੈਮੋਰੀਅਲ ਲਾਇਬ੍ਰੇਰੀ ਵੀ ਹੈਗੀ ਹੈ ਜੀ ਇੱਥੇ ਹੰਡਿਆਇਆ ਪਿੰਡ ਦੇ ਵਿੱਚ। ਵਧੀਆ ਗੱਲਬਾਤ ਹੈ, ਲੋਕ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਆ। ਚੰਗਾ ਸਾਈਨ ਹੁੰਦਾ ਜਿੱਥੇ ਲਾਇਬ੍ਰੇਰੀ ਵਗੈਰਾ ਹੋਵੇ ਪਿੰਡ ਦੇ ਵਿੱਚ, ਚੰਗੀ ਗੱਲ ਹੁੰਦੀ ਹੈ। ਸਟੇਟ ਬੈਂਕ ਵੀ ਹੈ ਤੇ ਆਪਣਾ ਆ ਗਿਆ ਗੁਰਦੁਆਰਾ ਸਾਹਿਬ ਹੁਣ ਇਹ ਵਾਲਾ ਜਿੱਥੇ ਅਸੀਂ ਜਾਣਾ ਹੈਗਾ। ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੇ ਗੁਰਦੁਆਰਾ ਸਾਹਿਬ ਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਸ੍ਰੀ ਤੇਗ ਬਹਾਦਰ ਸਿਮਰਿਆ ਨਾਉ ਨੇ ਦਿਆ ਹੋਇਆ ਧਾਏ, ਗੁਰਦੁਆਰਾ ਸਾਹਿਬ ਸਰ, ਗੁਰਦੁਆਰਾ ਸਾਹਿਬ ਗੁਰੂ ਸਰ ਪੱਕਾ ਪਾਤਸ਼ਾਹੀ ਨੌਵੀਂ ਹੰਡਿਆਇਆ ਬਰਨਾਲਾ, ਅਧੀਨ ਸ਼੍ਰੋਮਣੀ ਕਮੇਟੀ ਪ੍ਰਬੰਧ ਦੇ ਥੱਲੇ ਆ ਜੀ। ਇਹ ਸ਼੍ਰੋਮਣੀ ਕਮੇਟੀ ਦੇ ਅਧੀਨ ਹੈ ਜੀ ਸੰਸਥਾ। ਤੇ ਹੁਣ ਅਸੀਂ ਜਾਂਦੇ ਹਾਂ ਅੱਗੇ, ਗੇਟ ਤੋਂ ਸਿੱਧੇ ਅੰਦਰ ਇਹ ਪਾਰਕਿੰਗ ਹੈ। ਗੁਰੂ ਤੇਗ ਬਹਾਦਰ ਸਾਹਿਬ ਇਹ ਇੱਕੋ ਟਾਈਮ ਦੇ ਜੀ ਗੁਰਦੁਆਰੇ ਹੈ ਜੀ, ਤੇ ਨਾਲ ਦੇ ਨਾਲ ਹੀ ਹੈ ਜਿੱਧਰ ਨੂੰ ਗੁਰੂ ਸਾਹਿਬ ਲੰਘੇ। ਇਹ ਇੱਕ ਭੂੰਡ ਖੜਿਆ ਇੱਥੇ ਬੜੇ ਪੁਰਾਣੇ ਜ਼ਮਾਨੇ ਦਾ, ਕਰੋ ਦਰਸ਼ਨ ਹੰਡਿਆਇਆ ਬਰਨਾਲਾ। ਬੜੀ ਚੜ੍ਹਤ ਹੁੰਦੀ ਸੀ ਇਹਨਾਂ ਦੀ ਕਿਸੇ ਜ਼ਮਾਨੇ 'ਚ, ਵਕਤ ਨਾਲ ਚੀਜ਼ਾਂ ਬਦਲ ਜਾਂਦੀਆਂ। ਸਾਈਕਲ ਕਰੀਏ ਇੱਥੇ ਪਾਰਕ, ਦੇਖਦੇ ਹਾਂ ਇਹਨੂੰ ਕਹਿੰਦੇ ਭੂੰਡ ਟੈਂਪੂ। ਇਹ ਇੰਪੋਰਟਡ ਹੁੰਦੇ ਸੀ, ਇੰਪੋਰਟ ਕੀਤੇ ਗੌਰਮੈਂਟ ਨੇ, ਮੇਰੇ ਖਿਆਲ ਇੰਡੀਆ 'ਚ ਨਹੀਂ ਬਣਦੇ ਸੀਗੇ। ਟੈਂਪੂ ਕੰਪਨੀ ਬਾਹਰ ਦੀ ਸੀਗੀ ਅਤੇ ਕਾਫੀ ਜਿਹੜੇ ਹੈਗੀ ਇਹ ਚੱਲਦੇ ਹੁੰਦੇ ਸੀ ਕਿਸੇ ਟਾਈਮ ਦੇ ਵਿੱਚ, ਅਤੇ ਹੁਣ ਦੇ ਜ਼ਮਾਨਾ ਹੋ ਗਿਆ ਇਹਨਾਂ ਦਾ, ਲੱਦ ਗਿਆ। ਵਕਤ ਨਾਲ ਚੀਜ਼ਾਂ ਬਦਲ ਜਾਂਦੀਆਂ, ਸਮਾਂ ਬਦਲ ਜਾਂਦਾ। ਅਤੇ ਇਹ ਜਿਹੜਾ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਦੀਵਾਨ ਹਾਲ ਹੈਗਾ, ਦੀਵਾਨ ਹਾਲ ਹੈ ਗੁਰਦੁਆਰਾ ਸਾਹਿਬ ਦਾ। ਤੇ ਇਹ ਮੇਨ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਇੱਧਰ ਜੋੜਾ ਘਰ ਹੈ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਦਰਸ਼ਨ ਮੇਲਿਆਂ ਲਈ ਜਾਂਦੇ ਹੈਗੇ ਆ। ਅਤੇ ਦਰਸ਼ਨ ਮੇਲੇ ਕਰਦੇ ਆ ਗੁਰੂ ਮਹਾਰਾਜ ਦੇ। ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਗੇ। ਆਹ ਦੇਖੋ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਗੁਰਦੁਆਰਾ ਸਾਹਿਬ ਹੈ। ਅਤੇ ਇਹ ਸਰੋਵਰ ਸਾਹਿਬ ਹੈ ਇੱਧਰ। ਸਰੋਵਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਕਾਫੀ ਵੱਡਾ ਸਰੋਵਰ ਸਾਹਿਬ ਹੈ ਜੀ, ਮੇਨਟੇਨਡ ਹੈ ਸ਼੍ਰੋਮਣੀ ਕਮੇਟੀ ਵੱਲੋਂ, ਸਾਫ ਸਫਾਈ ਹੈ, ਵਧੀਆ। ਹਾਂ, ਵਾਹਿਗੁਰੂ ਸੰਤ ਸੱਚੇ ਪਾਤਸ਼ਾਹ। ਕਾਫੀ ਵਿੱਚ ਜਿਹੜੀ ਫਿਸ਼ ਵਗੈਰਾ ਛੱਡੀਆਂ ਹੋਈਆਂ, ਸਫਾਈ ਰੱਖਦੀਆਂ ਪਾਣੀ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਹ ਸੀਨ ਹੈ ਜੀ ਬਾਬਾ ਜੀ ਦੇ ਦਰਬਾਰ ਦਾ। ਹੁਣ ਚੱਲਦੇ ਹਾਂ ਆਪਾਂ, ਇਹ ਮੁੱਖ ਟੈਂਪਲ ਹੈ ਸਾਡਾ ਦਰਬਾਰ ਇੱਥੋਂ ਦਾ, ਤੇ ਕਰਦੇ ਹਾਂ ਦਰਸ਼ਨ। ਗੁਰੂ ਸਾਹਿਬ ਦਾ ਦਰਬਾਰ ਹਾਲ ਹੈ ਜੀ। ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਅੰਦਰ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਥਾਨ ਹੈ ਜੀ ਇਹ।
ਸਤਿ ਸ਼੍ਰੀ ਅਕਾਲ ਬਾਈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਤੁਸੀਂ ਦਰਸ਼ਨ ਕੀਤੇ ਹੈ। ਨਿਸ਼ਾਨ ਸਾਹਿਬ ਸੁਸ਼ੋਭਿਤ ਹੈ ਇਸ ਸਾਈਡ ਦੇ ਉੱਤੇ, ਦੇਖ ਸਕਦੇ ਹੋ। ਤੇ ਲੰਗਰ ਹਾਲ ਬਾਬਾ ਜੀ ਕਿੱਧਰ ਹੈ?
ਹੈਂ?
ਲੰਗਰ ਹਾਲ ਕਿੱਧਰ ਹੈ?
ਲੰਗਰ ਹਾਲ ਆ ਸਾਹਮਣੇ, ਲੰਗਰ ਹਾਲ ਮੈਂ ਵਗਦਾ।
ਅੱਛਾ ਅੱਛਾ, ਚਲੋ।
ਇੱਧਰ ਥੱਲੇ ਦੀ ਉੱਤਰ ਕੇ।
ਠੀਕ ਹੈ।
ਐਂ ਵੀ ਉੱਤਰ ਜੀਗਾ ਮੂਹਰੇ ਹੋ, ਬੰਦ ਨਾ ਕਰਿਆ।
ਆਹੋ, ਤੇ ਬਾਬਾ ਜੀ ਦਾ ਜਿਹੜਾ ਹੈ ਗੁਰਦੁਆਰਾ ਹਾਲ ਹੈ। ਇਹ ਇੱਧਰ ਦਫ਼ਤਰ ਹੈ ਜਿਹੜਾ ਸ਼੍ਰੋਮਣੀ ਕਮੇਟੀ ਦਾ। ਤੇ ਇਹ ਜਿਹੜਾ ਹੈ, ਸਤਿ ਸ਼੍ਰੀ ਅਕਾਲ ਬਾਬਾ ਜੀ। ਇਹ ਇੱਧਰ ਨੂੰ ਲੰਗਰ ਹਾਲ ਬਾਬਾ ਜੀ ਦਾ। ਇਹ ਇੱਧਰ ਲੰਗਰ ਹਾਲ ਹੈ ਉਸ ਪਾਸੇ ਵੱਲ। ਇਹ ਪਿੱਛੇ ਗਰਾਊਂਡ ਖਾਲੀ ਪਈ ਹੋਈ ਹੈ। ਤੇ ਇਹ ਹੁਣ ਦਰਸ਼ਨ ਮੇਲੇ ਆਪਾਂ ਇੱਥੋਂ ਗੁਰੂ ਸਾਹਿਬ ਦੇ ਘਰ ਦੇ ਕਰ ਲਏ ਆ। ਇਹ ਗੁਰੂ ਕਾ ਲੰਗਰ ਹਾਲ ਕਾਫੀ ਵੱਡਾ ਬਣਿਆ ਹੋਇਆ। ਤੇ ਮਿਲਦੇ ਹਾਂ ਫਿਰ ਅੱਗੇ ਜਾ ਕੇ ਹੁਣ ਤੁਹਾਨੂੰ ਫਿਰ ਦੁਬਾਰਾ। ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕੀਤੇ ਆ ਤੁਸੀਂ, ਇਹਦਾ ਇਤਿਹਾਸ ਜਿਹੜਾ ਹੈ ਉਹ ਸੇਮ ਹੀ ਹੈ, ਉਸੇ ਟਾਈਮ ਦੀਆਂ ਸਾਰੀਆਂ ਇਹ ਕਰਾਮਾਤਾਂ ਨੇ ਜਦੋਂ ਗੁਰੂ ਤੇਗ ਬਹਾਦਰ ਸੀ ਹੰਡਿਆਇਆ ਆਏ ਸੀਗੇ, ਤੇ ਸੇਮ ਹੀ ਇਤਿਹਾਸ ਹੈ ਜੀ ਇਹਦਾ ਉਹ ਵਾਲਾ। ਤੇ ਹੁਣ ਆਪਾਂ ਦਰਸ਼ਨ ਮੇਲੇ ਗੁਰੂ ਘਰ ਦੇ ਕਰ ਲਏ ਆ ਤੇ ਮਿਲਦੇ ਆ ਫਿਰ ਅੱਗੇ ਜਾ ਕੇ। ਸਵੇਰ ਤੜਕੇ ਦਾ ਸਮਾਂ ਆ, ਸੰਗਤ ਆ ਰਹੀ ਹੈ ਤੇ ਲੋਕ ਜਿਹੜੇ ਆ ਨਤਮਸਤਕ ਹੋਣ ਲਾਗੋ ਛਾਗੋ ਪਿੰਡਾਂ ਵਾਲੇ, ਦੂਰ ਦਰਾਡੇ ਐਤਵਾਰ ਮੱਸਿਆ ਪੁੰਨਿਆ ਦੇ ਜਿਹੜੇ ਲੋਕ ਆ ਉਹ ਆਉਂਦੇ ਹੈਗੇ ਆ ਸਾਰੇ। ਤੇ ਜਿਹੜੇ ਆਂਢ ਗੁਆਂਢ ਪਿੰਡੋਂ ਲੋਕ ਜਿਹੜੇ ਆ ਸੇਵਾ ਸੰਭਾਲਦੇ ਆ ਆ ਕੇ। ਇੱਥੇ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਮੁਲਾਜ਼ਮ ਹੈਗੇ ਆ ਤੇ ਪਰਲਾ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਦੇਖਿਆ, ਉਹ ਸਾਰਾ ਪਿੰਡਾਂ ਦੀ ਮੈਨੇਜਮੈਂਟ ਆ ਤੇ ਪਿੰਡ ਦਾ ਹੀ ਕੰਟਰੋਲ ਹੈਗਾ ਉੱਥੇ ਸਾਰਾ, ਤੇ ਵਧੀਆ ਤਰੀਕੇ ਦੇ ਨਾਲ ਚਲਾਇਆ ਹੋਇਆ ਗੁਰਦੁਆਰਾ ਸਾਹਿਬ ਸੀਗਾ। ਇਹ ਹੈ ਸ਼੍ਰੋਮਣੀ ਕਮੇਟੀ ਦਾ ਕਾਫੀ ਖੁੱਲ੍ਹਾ ਕੰਪਾਊਂਡ ਹੈ ਤੇ ਇੱਥੇ ਆਪਣੇ ਦਿਨ ਤਿਉਹਾਰ ਜਿਹੜੇ ਸਾਰੇ ਮਨਾਏ ਜਾਂਦੇ ਹੈਗੇ ਆ। ਇੱਦਾਂ ਦਾ ਸੀਨ ਹੈ ਜੀ ਖੁੱਲ੍ਹਾ ਗੁਰੂ ਘਰ ਦਾ। ਹੁਣ ਅਸੀਂ ਚਾਲੇ ਪਾਤੇ ਆ ਜੀ ਮੋਗੇ ਸਾਈਡ ਨੂੰ ਤੇ ਵਧਦੇ ਆ ਮੋਗੇ ਨੂੰ। ਇੱਕ ਤੀਰ ਦੀ ਉੱਤੇ ਪੈਂਦੇ ਆ ਤੇ ਇਹਨਾਂ ਨੂੰ ਪਤਾ ਨਹੀਂ ਵੀ ਇਹ ਸਰਦਾਰ ਨੇ ਰੱਖੀ ਆ ਸਪਰੇਅ ਤੇ ਕਰ ਦੇਗਾ ਅੰਨੇ। ਆਓ ਫਿਰ ਗਾਂਹ ਫਿਰ। ਤੇ ਕੁੱਤਿਆਂ ਦੀ ਪਤਾ ਨਹੀਂ ਹੈਗਾ, ਇਹਨਾਂ ਨੇ ਮੁੜ ਕੇ ਅੱਖਾਂ ਮੀਟਦੇ ਰਹਿਣਾ ਇਹਨਾਂ ਨੇ, ਠੀਕ ਹੈ ਨਾ? ਭੱਜਦੇ ਵੀ ਆ ਪਸਾਹ ਨੂੰ, ਕੋਈ ਗੱਲ ਨਹੀਂ, ਇਹੀ ਤੇ ਬਣਿਆ ਹੀ ਹੈ ਕੰਮ। ਆ ਜਾ। ਤੇ ਗੰਨ ਕੋਲ ਆ ਸਾਡੇ। ਚਲੋ ਇਹ ਚੱਲਦੇ ਆ ਆਪਾਂ। ਗੁਰੂ ਘਰ ਦੀ ਰੋਟੀ ਖਾਂਦੇ ਆ, ਚਲੋ ਵਫਾਦਾਰੀ ਨਿਭਾਉਂਦੇ ਆ, ਚੰਗੀ ਗੱਲ ਆ। ਖੈਰ ਇੰਤਜ਼ਾਮ ਸਾਰੇ ਹੈਗੇ ਕੋਲ, ਇੰਤਜ਼ਾਮ ਸਾਰੇ ਕੋਲ ਆ। ਤੇ ਵਧਦੇ ਆ ਮੋਗੇ ਨੂੰ। ਮੋਗਾ ਜਿਹੜਾ ਜੀ ਪੀ ਐਸ ਇੱਥੋਂ ਸ਼ੋਅ ਕਰਦਾ ਪਿਆ ਹੈ ਬਹੱਤਰ ਕਿਲੋਮੀਟਰ, ਤੇ ਚੜ੍ਹ ਜਾਣਾ ਆਪਾਂ ਹੁਣ ਮੋਗੇ ਨੂੰ, ਟਾਈਮ ਨਾਲ ਹੀ ਪਹੁੰਚਾਂਗੇ। ਅਗਲਾ ਫਿਰ ਪੜਾਅ ਉੱਥੇ ਮੋਗੇ ਹੋਏਗਾ, ਉਸ ਤੋਂ ਅੱਗੇ ਫਿਰ ਦੇਖਦੇ ਹਾਂ ਆਪਾਂ ਗਾਂਹ ਕਿੱਧਰ ਨੂੰ ਜਾਣਾ ਹੈਗਾ। ਫਿਲਹਾਲ ਤੇ ਚੱਲਦੇ ਹਾਂ ਅਸੀਂ ਮੋਗੇ। ਤੇ ਇੱਦਾਂ ਦਾ ਹਿਸਾਬ ਕਿਤਾਬ ਪਿੰਡਾਂ ਦਾ। ਆ ਗਏ ਹਾਂ ਜੀ ਹੁਣ ਅਸੀਂ ਮੋਗਾ
ਉੱਧਰ ਪਿਆ ਫੋਟੋ।
ਪਹੁੰਚ ਗਏ ਹਾਂ ਤੇ ਤਲਾਸ਼ ਕਰਦੇ ਪਏ ਹਾਂ ਗੁਰਦੁਆਰਾ ਸਾਹਿਬ ਦੀ।
ਗੁਰਦੁਆਰਾ ਸਾਹਿਬ ਦੱਸਦੇ ਆ ਵੀ ਅੱਗੇ ਹੈਗਾ। ਸਮਾਂ ਹੋ ਗਿਆ ਕੋਈ ਚਾਰ ਵਜੇ ਦੇ ਕਰੀਬ। ਦਿਨ ਛੋਟੇ ਹੁੰਦੇ ਆ, ਟਾਈਮ ਦੇ ਨਾਲ ਹੀ ਇੱਥੇ ਪਹੁੰਚ ਗਏ ਆ। ਬੜਾ ਭੀੜ ਭਾੜ ਵਾਲਾ ਇਲਾਕਾ ਤੇ ਜੀ ਪੀ ਐਸ ਲੱਗਿਆ ਹੋਇਆ, ਚਾਰ ਸੌ ਮੀਟਰ ਤੇ ਦੱਸਦਾ ਪਿਆ ਜੀ ਕੋਈ ਗੁਰਦੁਆਰਾ ਸਾਹਿਬ ਹੈਗਾ ਅੱਗੇ। ਲੱਭਦੇ ਪਏ ਆ, ਬਣੇ ਰਹੋ ਤੁਸੀਂ ਚੈਨਲ ਦੇ ਨਾਲ। ਗੁਰਦੁਆਰਾ ਪਹੁੰਚ ਕੇ ਫਿਰ ਜਿੱਦਾਂ ਵੀ ਗੱਲਬਾਤ ਹੁੰਦੀ ਆ ਤੁਹਾਨੂੰ ਦੱਸਦੇ ਆ। ਨਜ਼ਰ ਆਇਆ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ। ਸਹੀ ਦਿਸ਼ਾ 'ਚ ਲੱਗਦੇ ਆ, ਚੈੱਕ ਕਰਾਂਗੇ ਅੱਗੇ ਅਵੇਲੇਬਿਲਟੀ ਕਮਰੇ ਦੀ। ਸ਼ਹਿਰਾਂ 'ਚ ਇਹੀ ਪੰਗਾ, ਰਸ਼ ਬਹੁਤ ਹੁੰਦਾ ਤੇ ਆਪਾਂ ਜਾਂਦੇ ਹਾਂ ਵਧੀਆ ਅੱਗੇ ਨੂੰ। ਗੁਰਦੁਆਰਾ ਸਾਹਿਬ ਤੋਂ ਨਜ਼ਰ ਆ ਰਿਹਾ, ਬਾਜ਼ਾਰ ਦੇ ਵਿੱਚ ਹੈ ਜੀ। ਕਰਦੇ ਹਾਂ ਗੱਲਬਾਤ ਗੁਰਦੁਆਰਾ ਸਾਹਿਬ ਜਾ ਕੇ ਸੇਵਾਦਾਰ ਦੇ ਨਾਲ, ਪ੍ਰਬੰਧ ਹੋ ਜੇ ਇਹ ਵਧੀਆ ਹੈਗਾ ਜੀ। ਤੇ ਗੁਰਦੁਆਰਾ ਸਾਹਿਬ ਫਾਟਕ ਦੇ ਲਾਗੇ ਹੈ ਜੀ ਇਹ। ਨਾਮ ਪੜ੍ਹ ਕੇ ਦੱਸਦੇ ਤੁਹਾਨੂੰ, ਗੁਰਦੁਆਰਾ ਸਾਹਿਬ ਬੀਬੀ ਕਾਹਨ ਕੌਰ ਜੀ। ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਕਰਦੇ ਹਾਂ ਗੱਲ ਇਸ ਜਗ੍ਹਾ ਤੇ। ਫਿਰ ਬਾਬਾ ਜੀ ਨਾਲ ਜਿੱਦਾਂ ਹੁੰਦੀ ਫਿਰ ਤੁਹਾਨੂੰ ਦੱਸਦੇ ਹਾਂ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ ਤੇ ਬਾਬਾ ਜੀ ਨਾਲ ਗੱਲ ਕੀਤੀ, ਕਹਿੰਦੇ ਛੇ ਵਜੇ ਸੇਵਾਦਾਰ ਆਏਗਾ ਜਿਹਨੇ ਕਮਰਾ ਦੇਣਾ ਹੈ। ਤੇ ਆਹ ਹੁਣ ਸਾਈਕਲ ਆਪਣਾ ਇੱਥੇ ਖੜ੍ਹਾ, ਇਹਨੂੰ ਲੈ ਚੱਲਦੇ ਅੱਗੇ ਤੇ ਵੀਡੀਓ ਨੂੰ ਕਰਦਾ ਇੱਥੇ ਮੈਂ ਐਂਡ। ਵਧੀਆ ਰਿਹਾ ਸਫ਼ਰ ਅੱਜ ਦਾ।
ਤਾਂ ਕੱਲ੍ਹ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ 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 ਧੰਨਵਾਦ ਤੇ ਸਤਿ ਸ੍ਰੀ ਅਕਾਲ। ਤੇ ਮਿਲਦੇ ਹਾਂ ਕੱਲ੍ਹ ਫਿਰ ਇੱਕ ਨਵੇਂ ਬਲੌਗ ਦੇ ਨਾਲ ਤੁਹਾਨੂੰ ਸਾਰਿਆਂ ਨੂੰ, ਤੇ ਨਾਲੇ ਦੱਸਾਂਗੇ ਕੱਲ੍ਹ ਦਾ ਪਲਾਨ ਕਿੱਧਰ ਨੂੰ ਜਾਣ ਦਾ ਬਣਦਾ ਹੈਗਾ ਹੈ।